ਪੁਰੇ ਦੀ ਧਰਤੀ ਦਾ ਮੁੰਡਾ ਐਂਡੀ ਕਿਤੇ ਪਹਿਲੇ ਓਵਰ ਦੀਆਂ ਬਾਲਾਂ ਜਿਹੜਾ ਕਿਤੇ ਭਾਰੇ ਹੈ। ਪਹਿਲੀ ਬਾਲ ਆ ਕਿਤੇ ਵਿਜੇ ਵਰਮਾ, ਕਿਤੇ ਬਿਜਲੀ, ਮੁੰਡਾ ਕਿਤੇ ਬਠਿੰਡੇ ਦੀ ਧਰਤੀ ਦਾ। ਪਹਿਲੀ ਬਾਲ ਤੇ ਰਨ ਜਿਹੜੇ 4। ਲੈ ਵੀ ਸਲੀਮ, ਪਹਿਲਾ ਚੌਕਾ ਟੂਰਨਾਮੈਂਟ ਦਾ ਕਿਤੇ।
ਬਾਰੇ ਖਾਤਾ ਖੋਲਿਆ ਚਾਰ ਸਕੋਰ ਕਹਿੰਦੇ ਜੋੜ ਦਿੱਤੇ ਮੇਰੇ ਵੀਰੇ। ਟੂਰਨਾਮੈਂਟ ਦਾ ਪਹਿਲਾ ਚੌਕਾ ਜਿਹੜਾ ਲੱਗ ਗਿਆ। ਬਾਲ ਫੇਰ ਜਿਹੜੀ ਪੈ ਗਈ ਖੇਡ ਮੈਦਾਨ ਦੇ ਵਿੱਚ ਤੇ ਮੁੰਡਾ ਬਠਿੰਡੇ ਵਾਲਾ ਕਹਿੰਦੇ ਬਿਜਲੀ ਹੈ।
ਸਾਹਮਣੇ ਸਾਹਮਣੇ ਬਠਿੰਡੇ ਵਾਲਾ ਆ ਕਿਤੇ
ਜਿਹੜਾ ਖੇਡਿਆ ਜਾ ਰਿਹਾ ਕਿ ਦਾਤਾ ਦੇ ਭਗਤ ਸੂਰਮੇ ਤਿੰਨ ਹੀ ਜੱਗ ਜਿਉਂਦੇ ਨੇ, ਕਿ ਮੜੀਆਂ ਤੇ ਲੱਗਦੇ ਮੇਲੇ ਵੀ ਲੋਕੀ ਨਾਮ ਲੈਂਦੇ ਨੇ।
ਆਹ ਮੜੀਆਂ ਤੇ ਲੱਗਦੇ ਮੇਲੇ ਲੋਕੀ ਨਾਮ ਲੈਂਦੇ ਨੇ।
ਰੁਪਈਆ 1100 ਕਰ ਦਿਓ ਤੇ ਕਾਲਾ ਬਸੌਲੀ ਵਾਲਾ ਭੋਰੂ ਸਾਡਾ ਵੀਰ ਤੇ ਕਹਿੰਦੇ ਵੱਡਾ ਕੱਪ ਕਰਾਉਣਾ ਬਸੌਲੀ ਦੇ ਵਿੱਚ।
ਆਓ ਬਿਜਲੀ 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 ਬਠਿੰਡੇ ਵਾਲਾ, ਰਨ ਜਿਹੜੇ ਕਿਤੇ 6 ਖਿਡਾਰੀ ਨੇ ਕਿਤੇ ਆਪਣੀ ਟੀਮ ਦੇ ਹਿੱਸੇ ਜੋੜਦੇ ਆ।
ਓਵਰ।
ਜਿੰਦਵੜੀ ਖਰੋੜ ਵੀ ਆ ਗਿਆ ਭਰਾ ਸਾਡਾ, ਹੁਸ਼ਿਆਰਪੁਰ ਪਿੰਡ ਦੀ ਟੀਮ ਇੱਕ ਵੱਡੀ ਟੀਮ ਕਰੇ ਬਣ ਕੇ ਪੁੱਜੀ ਹੈ। ਲਓ ਨਿੰਦੀ ਦੀਆਂ ਬਾਲਾਂ ਆ ਬਠਿੰਡੇ ਵਾਲਾ, ਬਿਜਲੀ ਆ ਬਿਜਲੀ। ਲੈ ਵੀ ਦੇਖ ਕੰਗਣ ਵਾਲੀਆਂ ਪਹਿਲੇ ਮੈਚ ਭਰਾ ਕੇ ਪਾਤੇ ਆ।
ਬਾਕੀ ਪਹਿਲੇ ਮੈਚ ਦੇ ਵਿੱਚ ਕਹਿੰਦੇ
ਲਓ ਸਾਹਮਣੇ ਨਿੰਦੀ ਦੀਆਂ ਬਾਲਾਂ, ਮੁੰਡਾ ਕਿਰੇ ਖੇੜੀ ਪਿੰਡ ਵਾਲਾ, ਦੂਜੇ ਪਾਸੇ ਆ ਬਿਜਲੀ ਆ ਬਿਜਲੀ ਬਠਿੰਡੇ ਵਾਲਾ।
ਬਠਿੰਡੇ ਵਾਲਾ, ਏ ਠਾ ਏ ਠਾ ਏ ਠਾ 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 ਠਾ। ਪਿੰਡ ਵਾਲਿਆਂ ਦਾ ਮੇਲਾ ਚੱਲਦਾ ਹੈ। ਲਾਡੀ ਵਰਗੇ ਵੀਰਾਂ ਦਾ ਧੰਨਵਾਦ ਹੈ। ਬਾਲ ਪਾਉਣ ਲਈ ਫੇਰ ਖੇੜੀ ਵਾਲਾ ਅੱਗੇ ਵਧਿਆ ਹੋਇਆ। ਬਠਿੰਡੇ ਵਾਲਾ ਅੱਜ ਫਿੱਟ ਹੈ। ਉਹ ਗੱਲਾਂ ਲੱਗਦੀਆਂ ਨੇ ਕਹਿੰਦੇ ਟਿਕਾਣੇ। ਛੱਕਾ ਵੱਜ ਗਿਆ ਖੇਡ ਮੈਦਾਨ ਵਿੱਚ ਔਰ ਓਵਰ ਸਮਾਪਤ। ਔਰ ਮੇਰੇ ਵੀਰੋ ਬਠਿੰਡੇ ਵਾਲਾ ਬਿਜਲੀ ਹੈ ਜਿੰਨਾ ਚੱਕ ਖੜਾ ਹੈ, ਛੱਕੇ ਚੌਕੇ ਵੱਜਣੇ ਜ਼ਰੂਰ ਹੈ। ਆਓ ਸਾਹਮਣੇ ਕਹਿੰਦੇ ਖੇਡਿਆ ਸ਼ਾਟ, ਛੱਕਾ ਇੱਕ ਹੋਰ ਜਿਹੜਾ ਵੱਜ ਗਿਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਬਠਿੰਡੇ ਵਾਲਾ ਬਿਜਲੀ ਆਇਆ ਹੋਇਆ ਹੈ, ਜਿਵੇਂ ਮਿਸ ਬੁਝਾ ਕਹਿੰਦੀ।
ਬਾਜੀ ਮਾਰ ਗਿਆ ਬਠਿੰਡੇ ਵਾਲਾ ਗੱਭਰੂ, ਬਾਕੀ ਰਹਿ ਗਏ ਹਾਲ ਪੁੱਛ ਰਹੇ। ਆਹ ਬਿਜਲੀ ਦਾ ਮੁੰਡਾ, ਇਧਰ ਪਈ ਹੋਈ ਬਾਲ।
ਸਾਗਰ ਫੇਰ ਨੂਰਪੁਰ ਬੇਦੀ ਦੀ ਧਰਤੀ ਦਾ ਕਹਿੰਦੇ ਤਿਆਰ ਪਰ ਤਿਆਰ ਹੈ ਤੇ ਦੂਜੇ ਪਾਸੇ ਬਿਜਲੀ ਆ ਬਠਿੰਡੇ ਵਾਲਾ। ਪੈ ਗਈ ਬਾਲ, ਉਹ ਬੱਲੇ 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 ਬੱਲੇ, ਪਰ ਸਾਹਮਣੇ ਚਾਰ ਸਕੋਰ ਦੇ ਲਈ ਕਹਿੰਦੇ ਤਿਆਰ ਪਰ ਤਿਆਰ ਹੈ ਮੇਰੇ ਵੀਰੋ ਤੇ ਬਠਿੰਡੇ ਵਾਲਾ ਇਸ ਸਮੇਂ ਕਹਿੰਦੇ ਟਰਾਈ ਕਰਦਾ।
ਬਿਜਲੀ ਆ ਬਿਜਲੀ, ਆਓ ਸਾਹਮਣੇ ਦਿੰਦਾ ਝਟਕੇ, ਆਓ ਦਿੰਦਾ ਝਟਕੇ ਕਿਤੇ ਖੇੜੀ ਵਾਲੇ।
ਲਾਸਟ ਬਾਲ ਪਾਉਣ ਲਈ ਨੌਜਵਾਨ ਕਹਿੰਦੇ ਤਿਆਰ ਪਰ ਤਿਆਰ ਹੈ ਮੇਰੇ ਵੀਰੋ। ਪੈ ਗਈ ਬਾਲ ਤੇ ਛੱਕਾ ਇੱਕ ਹੋਰ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਲੈ ਵੀ ਰਵੀ, ਚਾਰ ਓਵਰ ਸਮਾਪਤ ਤੇ ਕਿੰਨੇ ਬਣ ਗਏ?
ਸੌਰਵ ਕਿਰੇ ਖੇੜੀ ਦੀ ਧਰਤੀ ਦਾ ਨੌਜਵਾਨ ਬਾਲ ਪਾਉਣ ਦੇ ਲਈ ਕਿਰੇ ਤਿਆਰ ਹੈ। ਸਾਹਮਣੇ ਕਿਰੇ ਦੀਪੂ ਖੜਾ ਮੁੰਡਾ, ਜ਼ਿਲ੍ਹੇ ਊਨੇ ਦਾ ਕਿਰੇ ਖਿਡਾਰੀ ਹੈ। ਪੈਂਦੀ ਹੋਈ ਬਾਲ, ਆਓ ਭਾਰ ਕਿਰੇ ਕਰਵਾਤੇ ਮੁੰਡੇ ਨੇ ਵੱਡੇ।
ਖੇਡ ਮੈਦਾਨ ਦੇ ਵਿੱਚ ਮੁੰਡਾ ਖੇੜੀ ਵਾਲਾ ਕਹਿੰਦੇ ਬਾਲ ਪਾਉਣ ਦੇ ਲਈ ਅੱਗੇ ਵਧਿਆ ਹੋਇਆ ਮੇਰੇ ਵੀਰੋ। ਪੈ ਗਈ ਬਾਲ ਤੇ ਸਾਹਮਣੇ ਛੱਕਾ ਇੱਕ ਹੋਰ।
ਵਿਸ਼ੇ ਤੁਰ ਦੇ ਕਿਰੇ ਧਾਰ ਮਾਰੇ। ਲਓ ਸੌਰਵ ਦੀਆਂ ਬਾਲਾਂ, ਬਠਿੰਡੇ ਵਾਲਾ, ਬਠਿੰਡੇ ਵਾਲਾ, ਆਓ ਬਿਜਲੀ ਬਿਜਲੀ ਬਿਜਲੀ, ਰਨ ਜਿਹੜੇ ਕਿਰੇ 4 ਜਾਂ 6।
ਔਰ 6 ਜੀ 6।
6 ਸਕੋਰ ਜਿਹੜੇ ਜੁੜ ਗਏ ਖੇਡ ਮੈਦਾਨ ਦੇ ਵਿੱਚ। ਫੌਜੀ ਹੋਣਾਂ ਦੀ ਟੀਮ ਤੇ ਓਮੀ ਕੋਚ ਹੋਣਾਂ ਦੀ ਤਿਆਰ ਕੀਤੀ ਹੋਈ ਟੀਮ ਜਿਹੜੀ ਖੇਡ ਰਹੀ ਹੈ। ਪੈ ਗਈ ਬਾਲ ਤੇ ਬਠਿੰਡੇ ਵਾਲਾ।
ਪੜਾਕੇ ਕਿਰੇ ਪੂਰੇ ਪੈਂਦੇ ਨੇ, ਪੈਂਦੀ ਬਾਲ, ਆਓ ਬਠਿੰਡੇ ਵਾਲਾ।
ਬਠਿੰਡੇ ਵਾਲਾ ਇੱਕ ਹੋਰ ਛੱਕਾ ਕਹਿੰਦੇ ਵੱਜ ਗਿਆ ਖੇਡ।
ਭਾਈ ਯਾਰ ਇੱਕ ਤਾੜੀ ਮਾਰੋ ਬਿਜਲੀ ਦੇ ਨਾਂ ਤੇ ਜ਼ੋਰਦਾਰ। ਸਰਾ ਕਰਦਾ ਕਿਰੇ ਖਿਡਾਰੀ ਨੇ 50 ਦੇ ਉੱਤੇ ਮਾਰੇ ਹੋਣਗੇ, 80 ਦੇ ਉੱਪਰ ਮਾਰੇ ਹੋਣਗੇ ਕਿਰੇ ਐਨ ਮੇਰੇ ਵੀਰ। ਆਓ ਪਸਤੋਣਾ ਰਹਿ ਜਾਣਾ ਪੱਲੇ, ਇਧਰਲੇ ਪਾਸੇ ਪੈਂਦੀ ਹੋਈ ਬਾਲ, ਆਓ ਦੇਣ ਵਾਲੀਆ ਚੱਕ, ਆਓ ਚੱਕ ਛੱਕਾ ਕਿਤੇ ਕਰੇ ਲਾਗੇ ਕਰਕੇ। ਘਨੌਲੀ ਪਿੰਡ ਹੈ ਕਰੇ, ਘਨੌਲਾ ਬੜਾ ਮਸ਼ਹੂਰ ਹੈ। ਇਧਰੋਂ ਪਈ ਹੋਈ ਬਾਲ, ਆਓ ਦੇਣ ਵਾਲੀਆ, ਦੇਣ ਵਾਲੀਆ।
ਦੇਣ ਵਾਲੀਆਂ, ਦੇਣ ਵਾਲੀਆਂ ਬਾ ਮੇਰੇ ਵੀਰੋ, ਛੱਕਾ ਕਹਿੰਦੇ ਟੌਪ ਦਾ ਮਾਰ ਗਏ ਆ। ਖੇਡ ਮੈਦਾਨ ਦੇ ਵਿੱਚ ਚਰਚੇ ਹੁੰਦੇ ਆ ਵੱਡੇ ਮੇਰੇ ਵੀਰੋ। ਇਸ ਸਮੇਂ ਬਾਲਾਂ ਪਾਉਣ ਲਈ ਪੰਕਜ ਕਹਿੰਦੇ ਤਿਆਰ ਬਰ ਤਿਆਰ ਹੈ।
ਉਧਰੋਂ ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰੋ ਰਜੇਸ਼ ਆਸਟ੍ਰੇਲੀਆ, ਅਸ਼ਵਨੀ ਫੌਜੀ ਬਾਲਨ ਹੋਈ ਨਾ ਲਾਇਸੈਂਸ ਮਿਲਿਆ ਆ ਤੇ ਟਪੋੜੀ ਪੈਣੀ ਹੈ।
ਏ ਠਾ ਏ ਠਾ ਏ ਠਾ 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 ਠਾ। ਵੀਰੇ ਪੰਕਜ ਆ ਗਿਆ ਮੁੰਡਾ ਬੀਟਨ ਦੀ ਕਿਤੇ ਧਰਤੀ ਦਾ।
ਲਾਓ ਸਾਹਮਣੇ ਸਾਹਮਣੇ ਬੀਟਣ ਵਾਲਾ ਚਲੇ ਉਹਨੇ ਦਾ ਕਿਰੇ ਖਿਡਾਰੀ ਹੈ, ਨਾਮ ਵੱਡਾ ਪਰ ਨਾਮ ਇਹਦਾ ਵੀ ਚੱਲਦਾ। ਆਓ ਸਾਹਮਣੇ ਪੈਂਦੀਆਂ ਬਾਲ, ਆਪ ਬੜੀ ਤਕੜੀ ਖੇਡਦਾ ਪਰ ਇਧਰਲੇ ਪਾਸੇ ਪੈ ਕਰੀਆਂ ਬਾਲਾਂ ਦੇਣ ਵਾਲੀਆਂ, ਦੇਣ ਵਾਲੀਆਂ।
ਏ ਬੱਲੇ ਬੱਲੇ।
ਪਾਸੇ ਕਿਰੇ ਬੀਟਣ ਵਾਲਾ ਮੁੰਡਾ ਕਿਰੇ ਫੇਰ ਬਾਲ ਪਾਉਣ ਦੇ ਲਈ ਕਿਰੇ ਵੱਧ ਲੈ ਵੀ ਰਾਜੀ ਹੋੜਾ ਤਕੜਾ, ਪੈਂਦੀ ਬਾਲ ਪਰ ਦੂਜੇ ਪਾਸੇ ਬਾਲ ਫੇਰ।
ਆਓ ਸਾਹਮਣੇ ਕੁਝ ਬਣ ਸਕਦੀ ਹੈ ਗੱਲ। ਔਰ ਸਾਹਮਣੇ ਕਹਿੰਦੇ ਮੁੰਡਾ ਬਾਲਾਂ ਪਾਉਣ ਲਈ ਇਸ ਸਮੇਂ ਕਹਿੰਦੇ ਬਠਿੰਡੇ ਵਾਲਾ ਬਿਜਲੀ ਤਿਆਰ ਬਰ ਤਿਆਰ ਹੈ ਤੇ ਪਹਿਲਾ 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 ਛੱਕਾ ਕਹਿੰਦੇ ਵੱਜ ਗਿਆ।
ਆਓ ਸਾਹਮਣੇ ਸਾਹਮਣੇ ਪਹਿਲਾ ਛੱਕਾ ਕਰੇ ਵੱਜ ਗਿਆ ਦਾ ਭਰਾ ਸਾਡਾ, ਜਿਹੜੇ ਭਰਾ ਦਾ ਕਰੀਏ ਬਹੁਤ ਵੱਡਾ ਸਰੋਗਾ ਇਹਦੇ ਟੂਰਨਾਮੈਂਟ ਦੇ ਵਿੱਚ ਪਿਆਰਾ ਭਰਾਵਾਂ ਨਾਲ ਮਨਿੰਦਰ ਕਿਰੇ ਆਸਟ੍ਰੇਲੀਆ ਵਾਲਾ ਟੀਮ ਚੱਲਦੇ ਮੈਚ ਉੱਪਰ ਮੁੰਡੇ ਕਿਰੇ ਬੀਟਣ ਪਿੰਡ ਵਾਲੇ। ਵਾਹ ਨਹੀਂ ਨਾ ਟਰਾਈ ਕਰੇ ਵੱਡੀ ਹੈ ਔਰ ਛੱਕਾ ਕਿਰੇ ਇੱਕ ਹੋਰ ਜਿਹੜਾ ਕਿਰੇ ਵੱਜ ਗਿਆ ਹੈ। ਔਰ ਦਸੜੀ ਬਾਹਲੇ ਰਹਿੰਦੇ ਨੇ ਦੂਜੇ ਮੈਚ ਨੂੰ ਕਿਰੇ ਪੁੱਜ ਗਏ ਨੇ ਕਿਉਂਕਿ ਨਿਊ ਚੰਡੀਗੜ੍ਹ ਦਾ ਕਿਰੇ ਇਲਾਕਾ ਮੇਰੇ ਵੀਰ ਮੋਟੂ ਸੋਈ ਵਰਗੇ ਕਿਰੇ ਭਰਾ ਸਾਡੇ ਲਾਵਾਂਗੇ ਫੀਲਡ ਔਰ ਬੱਲੇਬਾਜ਼ ਹੋਣਗੇ। ਕਰਵਾ ਲਈਏ ਮੈਚ ਸ਼ੁਰੂ ਜਲਦੀ ਨਾਲ।